ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ YouTube channel ਤੇ। ਅੱਜ ਆਪਾਂ ਤੁਹਾਡੇ ਲਈ ਇੱਕ ਨੁਕਤਾ ਲੈ ਕੇ ਆਏ ਹਾਂ। ਜਿਹੜੇ ਵੀਰ ਭੈਣਾਂ ਨੂੰ ਜਿਵੇਂ ਕੈਸਟਰੋਲ ਦਾ ਰਹਿੰਦਾ ਆਪਣਾ ਹਨਾ ਵਾਧਾ, ਜਿਵੇਂ ਬਲੱਡ ਸੰਘਣਾ ਜਿਹਦਾ ਖੂਨ, ਤੇ ਉਹਦੇ ਵਾਸਤੇ ਆਪਾਂ ਵੀ ਜਿਵੇਂ ਉਹ ਕੰਟਰੋਲ 'ਚ ਰੱਖਣਾ ਆਪਾਂ ਆਪਣਾ ਬਲੱਡ ਹੈ ਜਿਹੜਾ, ਤੇ ਉਹਦੇ ਵਾਸਤੇ ਇੱਕ ਨੁਕਤਾ ਲੈ ਕੇ ਆਏ ਹਾਂ ਵੀ ਉਹ ਘਰ ਤੁਸੀਂ ਤਿਆਰ ਕਰ ਸਕਦੇ ਹੋ। ਜਿਹੜਾ ਨੁਕਤਾ ਹੈਗਾ ਦੇਸੀ ਨੁਕਤਾ ਹੈਗਾ ਤੇ ਘਰ ਤਿਆਰ ਹੋਊਗਾ, ਤੇ ਜਿਹੜਾ ਜਿਹੜਾ ਸਮਾਨ ਪਊਗਾ ਉਹ 'ਚ ਆਪਾਂ ਤੁਹਾਨੂੰ ਉਹ ਦੱਸਾਂਗੇ ਵੀ ਕੀ ਕੀ ਸਮਾਨ ਪੈਣਾ ਉਹ 'ਚ। ਤੇ ਉਹ ਨੁਕਤਾ ਤੁਹਾਨੂੰ ਅੱਜ ਆਪਾਂ ਘਰ ਤਿਆਰ ਕਰਕੇ ਦਿਖਾਵਾਂਗੇ, ਤਾਂ ਜੋ ਜਿਹਦਾ ਬੀਪੀ ਕੈਸਟਰੋਲ ਵੱਧਦਾ ਜਾਂ ਜਿਵੇਂ ਖੂਨ ਸੰਘਣਾ ਆਪਾਂ ਜਿਹਨੂੰ ਕਹਿ ਦਿੰਦੇ ਆ, ਤੇ ਉਹ ਖੂਨ ਸੰਘਣੇ ਵਾਸਤੇ ਹੀ ਆਪਾਂ ਨੁਕਤਾ ਜਿਹੜਾ ਉਹ ਤਿਆਰ ਕਰਾਂਗੇ ਅੱਜ ਘਰੇ, ਤਾਂ ਜੋ ਵੀਰ ਭੈਣ ਜਿਵੇਂ ਕਿਸੇ ਨੂੰ ਪ੍ਰੋਬਲਮ ਚੱਲ ਰਹੀ ਹੈ ਖੂਨ ਸੰਘਣੇ ਦੀ, ਤਾਂ ਉਹ ਵੀਰ ਭੈਣ ਘਰੇ ਆਪਣਾ ਨੁਕਤਾ ਤਿਆਰ ਕਰ ਸਕਣ। ਤੇ ਸਿੰਪਲ ਤੇ ਸੌਖੇ ਤਰੀਕੇ ਦਾ ਨੁਕਤਾ, ਦੇਸੀ ਨੁਕਤਾ ਹੈਗਾ, ਤੇ ਤਿਆਰ ਕਰ ਸਕਦੇ ਹੋ। ਤੇ ਆਜੋ ਅੱਜ ਹੁਣ ਦਿਖਾਉਣੇ ਆ ਤੁਹਾਨੂੰ ਵੀਡੀਓ ਦੇ ਵਿੱਚ ਉਹ ਤਿਆਰ ਕਰਕੇ ਆਪਾਂ ਨੁਕਤਾ ਘਰੇ ਜਿਹੜਾ ਆਪਾਂ ਤਿਆਰ ਕਰਨਾ। ਆਜੋ ਬਣੇ ਰਹੋ ਵੀਡੀਓ ਦੇ ਅੰਦਰ। ਹਾਂਜੀ ਦੋਸਤੋ, ਜਿਹੜਾ ਨੁਕਤਾ ਸੀਗਾ ਆਪਣਾ ਖੂਨ ਸੰਘਣਾ, ਜਿਵੇਂ ਬੀਪੀ ਵੱਧਦਾ, ਕੈਸਟਰੋਲ ਆ ਜਿਹਦਾ, ਉਹਦੇ ਵਾਸਤੇ ਜਿਹੜਾ ਨੁਕਤਾ ਆਪਾਂ ਤਿਆਰ ਕਰਨਾ, ਉਹਦੇ ਲਈ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ। ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਨੂੰ 30 ਗ੍ਰਾਮ ਸੌਂਫ ਚਾਹੀਦੀ ਆ ਉਹਦੇ ਲਈ, ਤੇ 30 ਗ੍ਰਾਮ ਸੌਂਫ ਤੁਸੀਂ ਲੈ ਲੈਣੀ ਆ, ਤੇ 30 ਗ੍ਰਾਮ ਹੀ ਦਾਲਚੀਨੀ ਲੈ ਲੈਣੀ ਆ। ਠੀਕ ਹੈ ਜੀ, ਦਾਲਚੀਨੀ 30 ਗ੍ਰਾਮ ਦਾਲਚੀਨੀ ਤੇ 30 ਗ੍ਰਾਮ ਹੀ ਆਪਣਾ ਅਲਸੀ ਆ ਜਿਹੜੀ ਉਹ ਲੈ ਲੈਣੀ ਆ। ਅਲਸੀ ਦੇ ਵੀ ਆ 30 ਗ੍ਰਾਮ। ਠੀਕ ਹੈ ਜੀ, 30 ਗ੍ਰਾਮ ਅਲਸੀ ਲੈ ਲੈਣੀ ਆ, ਸੌਂਫ 30 ਗ੍ਰਾਮ ਤੇ 30 ਗ੍ਰਾਮ ਹੀ ਦਾਲਚੀਨੀ। ਠੀਕ ਹੈ ਜੀ, ਇਹਨਾਂ ਨੂੰ ਹੁਣ ਆਪਾਂ ਜਿਹੜਾ ਸਾਰਾ ਇਹ ਮਿਸ਼ਰਣ ਆ, ਇਹਨਾਂ ਨੂੰ ਆਪਾਂ ਮਿਕਸੀ 'ਚ ਕਰਾਂਗੇ ਗ੍ਰਾਈਂਡ। ਠੀਕ ਹੈ ਜੀ, ਹੁਣ ਆਪਾਂ ਗ੍ਰਾਈਂਡ ਕਰਨਾ ਇਹਨੂੰ, ਮਿਕਸੀ 'ਚ ਗ੍ਰਾਈਂਡ ਕਰਾਂਗੇ ਆਪਾਂ। ਲਓ ਜੀ, ਹੁਣ ਆਪਾਂ ਜੱਗ ਦੇ ਵਿੱਚ ਪਾਵਾਂਗੇ ਇਹ ਜਿਹੜਾ ਆਪਾਂ ਮਿਸ਼ਰਣ ਸੀਗਾ 30-30 ਗ੍ਰਾਮ ਦਾ ਤਿੰਨ ਚੀਜ਼ਾਂ ਦਾ, ਤੇ ਇਹਨੂੰ ਆਪਾਂ ਜੱਗ ਦੇ ਵਿੱਚ ਪਾਵਾਂਗੇ, ਮਿਕਸੀ 'ਚ ਗ੍ਰਾਈਂਡ ਕਰਨੀ ਹੈ ਜੀ। ਇਹ ਚੰਗੀ ਤਰ੍ਹਾਂ ਕਰ ਲੈਣੀ ਆ ਤੁਸੀਂ ਗ੍ਰਾਈਂਡ ਚੀਜ਼ਾਂ ਜਿਹੜੀਆਂ, ਇੱਦਾਂ ਆਪਾਂ ਮਿਕਸ ਕਰ ਲਾਂਗੇ। ਲਓ ਜੀ, ਹੁਣ ਇਹਨੂੰ ਗ੍ਰਾਈਂਡ ਕਰਾਂਗੇ ਆਪਾਂ। ਸਾਰਾ ਪਾ ਲਿਆ ਸੀ ਜੱਗ ਦੇ ਵਿੱਚ ਮਿਸ਼ਰਣ, ਤੇ ਤੁਸੀਂ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲੈਣਾ ਜਿਹੜਾ ਸਮਾਨ। ਲਓ ਜੀ, ਜਿਹੜਾ ਆਪਣਾ ਬੀਪੀ ਦੀ ਦਵਾਈ ਸੀਗੀ ਤੇ ਉਹ ਬਣ ਕੇ ਐਦਾਂ ਦੀ ਤਿਆਰ ਹੋ ਗਈ ਹੈ, ਜਿਹੜਾ ਆਪਾਂ ਗ੍ਰਾਈਂਡ ਕਰ ਲਿਆ ਸੀ, ਦੇਖ ਸਕਦੇ ਹੋ ਐਦਾਂ ਦਾ ਬਣ ਜਾਣਾ ਇਹ। ਤੁਸੀਂ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲੈਣਾ, ਠੀਕ ਹੈ ਜੀ, ਮਿਕਸੀ ਦੇ ਵਿੱਚ। ਅਤੇ ਥੱਲੇ ਲੱਗਿਆ ਰਹਿ ਜਾਂਦਾ, ਇੱਦਾਂ ਲਾ ਕੇ ਕੱਢ ਲੈਣਾ। ਤੇ ਲਓ ਜੀ, ਐਦਾਂ ਬਣ ਜਾਣਾ ਜੀ ਜਿਹੜਾ ਪਾਊਡਰ ਆ, ਠੀਕ ਹੈ ਜੀ। ਤੇ ਬੀਪੀ ਵਾਲੀ ਦਵਾਈ ਬਣ ਗਈ ਆ, ਬਣ ਕੇ ਤਿਆਰ ਹੋ ਚੁੱਕੀ ਆ। ਸਿੰਪਲ ਹੀ ਤਰੀਕਾ ਸੀਗਾ, ਕੋਈ ਬਾਹਲੀ ਔਖੀ ਨਹੀਂ ਦਵਾਈ ਬਣਾਉਣੀ ਤੇ ਘਰੇ ਤਿਆਰ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਐਦਾਂ ਦਾ ਬਣ ਜਾਣਾ ਇਹ, ਚੂਰਨ ਬਣ ਜਾਣਾ ਇਹਦਾ, ਜਿਹੜਾ ਆਪਾਂ ਦੇਸੀ ਨੁਕਤਾ ਤੁਹਾਨੂੰ ਦੱਸਿਆ ਨਾ ਦਵਾਈ, ਇਹ ਪਾਊਡਰ ਬਣ ਜਾਣਾ ਹੈਗਾ ਬਰੀਕ ਕਰਕੇ ਸਾਰੀਆਂ ਚੀਜ਼ਾਂ ਦਾ।
ਹਾਂਜੀ, ਤੇ ਇਹ ਸੀਗਾ ਆਪਣਾ ਨੁਕਤਾ ਜਿਹੜਾ ਤੁਹਾਨੂੰ ਆਪਾਂ ਦੱਸਿਆ ਸੀਗਾ, ਮਿਕਸੀ 'ਚ ਸਾਰਾ ਗ੍ਰਾਈਂਡ ਕਰਕੇ ਦੇਸੀ ਨੁਕਤਾ ਦੱਸਿਆ ਗਾ ਆਪਾਂ। ਤੇ ਇਹ ਤੁਹਾਨੂੰ ਹੁਣ ਆਪਾਂ ਲੈਣ ਦੀ ਵਿਧੀ ਦੱਸ ਦਿੰਦੇ ਆ, ਜਿਹੜਾ ਨੁਕਤਾ ਕਿਵੇਂ ਖਾਣਾ ਤੁਸੀਂ। ਉਹ ਜਿਹੜਾ ਆਪਣੀ ਦਵਾਈ ਨੂੰ ਬਣਾਇਆ ਆਪਾਂ, ਉਹ ਤੁਸੀਂ ਸਵੇਰ ਉੱਠ ਕੇ ਖਾਲੀ ਪੇਟ ਨਿਰਣੇ ਕਾਲਜੇ ਦਹੀਂ ਦੇ 2 ਚਮਚੇ ਪਾ ਲੈਣੇ ਆ ਕੌਲੀ ਦੇ ਵਿੱਚ, ਉਹਦੇ ਵਿੱਚ ਅੱਧਾ ਚਮਚਾ ਜਿਹੜਾ ਆਪਾਂ ਚੂਰਨ ਬਣਾਇਆ ਉਹਨੂੰ ਪਾ ਕੇ ਵਿੱਚ ਘੋਲ ਲੈਣਾ, ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਇਸ ਤੋਂ ਬਾਅਦ ਬਸ ਉਹਨੂੰ ਖਾ ਲੈਣਾ ਤੁਸੀਂ, 2 ਚਮਚੇ ਜਿਹੜੇ ਦਹੀਂ ਦੇ ਸੀ ਮਿਕਸ ਕਰਕੇ ਵਿੱਚ ਚੂਰਨ ਨੂੰ। ਤੇ ਇਸ ਤੋਂ ਬਾਅਦ ਪੀ ਲੈਣਾ ਉਹਦੇ ਦੀ ਪਾਣੀ। ਤੇ ਇਸ ਤੋਂ ਬਾਅਦ ਬਸ ਤੁਸੀਂ ਅੱਧੇ ਘੰਟੇ ਬਾਅਦ ਆਪਣਾ ਰੋਟੀ ਹੈ ਜਿਹੜੀ ਉਹ ਖਾ ਸਕਦੇ ਹੋਗੇ। ਤੇ ਇਹ ਖਾਣਾ ਨਿਰਣੇ ਕਾਲਜੇ ਤੁਸੀਂ ਜਿਹੜਾ ਇਹ ਨੁਕਤਾ ਲੈਣਾ ਨਾ ਅਪਣਾਉਣਾ ਗਾ, ਤੇ ਨਿਰਣੇ ਕਾਲਜੇ ਕਰਨਾ ਦੋਸਤੋ ਇਹ ਸਾਰਾ ਆਪਣਾ ਖਾਣਾ ਗਾ। ਤੇ ਧੰਨਵਾਦ ਦੋਸਤੋ, ਤੇ ਇਹੀ ਆਪਣੀ ਵੀਡੀਓ ਸੀ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਦੋਸਤੋ।